ਇਹਨਾਂ ਦਾ ਪਹਿਲਾ ਨਾਮ ਮਦਨ ਮੋਹਨ ਸੀ ਪਰ ਪ੍ਰਚਲਿਤ ਨਾਮ ਭਗਤ ਸੂਰਦਾਸ ਹੋਇਆ ਆਪ ਸੰਸਕ੍ਰਿਤ ਫਾਰਸੀ ਹਿੰਦੀ ਸੰਤ ਭਾਖਾ ਅਤੇ ਸੰਗੀਤ ਦੇ ਆਚਾਰੀਆ ਸਨ ਕਾਂਚੀ ਦੇ ਨਜ਼ਦੀਕ ਇਹਨਾਂ ਦਾ ਜਨਮ ਮੰਨਿਆ ਜਾਂਦਾ ਹੈ ਇਹਨਾਂ ਦਾ ਕੀਤਾ ਜੋ ਅਬਦ ਦੇ ਇਲਾਕੇ ਵਿੱਚ ਸੰਦੀਲਾ ਹੈ ਉਸ ਦੇ ਇਹ ਹਾਕਮ ਸਨ ਅਕਬਰ ਬਾਦਸ਼ਾਹ ਦੇ ਸਮੇਂ ਇਹਨਾਂ ਦਾ ਜੀਵਨ ਹੋਇਆ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ 1253 ਪੰਨੇ ਤੇ ਭਗਤ ਸੂਰਦਾਸ ਜੀ ਦੀ ਕੇਵਲ ਇੱਕ ਪੰਕਤੀ ਦਰਜ ਹੈ ਇਸ ਤੋਂ ਇਲਾਵਾ ਸੂਰ ਸਾਗਰ ਗ੍ਰੰਥ ਵੀ ਇਹਨਾਂ ਦੀ ਰਚਨਾ ਮੰਨੀ ਜਾਂਦੀ ਹੈ ਸੂਰਦਾਸ ਜੀ ਸ੍ਰੀ ਕ੍ਰਿਸ਼ਨ ਭਗਤੀ ਤੋਂ ਪ੍ਰੇਮ ਰੰਗ ਵਿੱਚ ਰੰਗੀਜ ਕੇ ਪ੍ਰਭੂ ਭਗਤੀ ਦੇ ਦਰਜੇ ਤੱਕ ਪੁੱਜੇ ਭਰ ਜਵਾਨੀ ਦੀ ਉਮਰ ਤੱਕ ਆਪ ਇੱਕ ਉੱਚ ਕੋਟੀ ਦੇ ਵਿਦਵਾਨ ਅਤੇ ਸੰਗੀਤਕਾਰ ਬਣ ਚੁੱਕੇ ਸਨ ਉੱਚ ਕੋਟੀ ਦੀ ਕਵਤਾ ਵੀ ਰਚਣ ਲੱਗ ਪਏ ਚੜ੍ਹਦੀ ਜਵਾਨੀ ਵਿੱਚ ਸੁਚੱਜੀ ਕਵਤਾ ਦੀ ਮਦਰ ਧੁਨੀ ਵਿੱਚ ਸੰਗੀਤਕ ਰੰਗਣ ਭਗਤੀ ਭਰਪੂਰ ਸੁਰ ਤਾਲ ਲਇ ਵਿੱਚ ਮਸਤੀ ਵਿੱਚ ਝੂਮ ਝੂਮ ਕੇ ਜਦੋਂ ਗਾਉਂਦੇ ਤਾਂ ਸੁਣਨ ਵਾਲੇ ਕੀਲੇ ਜਾਂਦੇ ਅਕਬਰ ਬਾਦਸ਼ਾਹ ਨੇ ਆਪ ਨੂੰ ਅਬਦ ਦੇ ਇਲਾਕੇ ਸੰਧਿਆਲ ਦਾ ਹਾਕਮ ਥਾਪਿਆ ਆਪ ਨੂੰ ਹਾਕਮ ਦੀਆਂ ਜ਼ਿੰਮੇਵਾਰੀਆਂ ਨੇ ਚਿੰਤਤ ਫਿਕਰਮੰਦ ਬਣਾ ਦਿੱਤਾ ਆਪ ਅਜੇਹੇ ਬੰਦਨਾ ਵਿੱਚ ਵੱਜਣਾ ਨਹੀਂ ਚਾਹੁੰਦੇ ਆਜ਼ਾਦ ਪੰਛੀ ਕਦੇ ਵੀ ਪਿੰਜਰੇ ਵਿੱਚ ਕੈਦ ਨਹੀਂ ਰਹਿ ਸਕਦਾ ਦੂਸਰਾ ਆਪ ਆਏ ਗਏ ਮਹਾਤਮਾਵਾਂ ਦੀ ਸੇਵਾ ਵਿੱਚ ਬਾਦਸ਼ਾਹ ਦਾ ਬਹੁਤ ਧਨ ਖਰਚ ਕਰ ਦਿੰਦੇ ਜਿਸ ਕਾਰਨ ਜ਼ਰੂਰੀ ਸੀ ਕਿ ਹਿਸਾਬ ਵਿੱਚ ਘਾਟਾ ਪਵੇ ਕਹਿੰਦੇ ਨੇ ਕਿ ਇੱਕ ਵਾਰ ਹਿਸਾਬ ਚੱਕ ਕੀਤਾ ਗਿਆ ਘਾਟਾ ਨਿਕਲਣ ਤੇ ਆਪ ਨੂੰ ਕੈਦ ਕਰ ਲਿਆ ਜਦੋਂ ਆਪ ਨੂੰ ਤਿਆਗ ਵਿਰਾਗ ਅਵਸਥਾ ਵਿੱਚ ਅਕਬਰ ਬਾਦਸ਼ਾਹ ਨੇ ਗਾਉਂਦਿਆਂ ਸੁਣਿਆ ਭਗਤੀ ਭਰਪੂਰ ਭਜਨ ਸੁਣ ਕੇ ਪ੍ਰਸੰਨ ਹੋ ਕੇ ਜੋ ਪਹਿਲਾਂ ਮਦਨ ਮੋਹਨ ਇਹਨਾਂ ਦਾ ਨਾਮ ਸੀ ਉਸ ਨੂੰ ਰਿਹਾ ਕਰ ਦਿੱਤਾ ਭਾਬ ਸੂਰਦਾਸ ਜੀ ਨੂੰ ਰਿਹਾ ਕਰ ਦਿੱਤਾ ਅਤੇ ਆਖਿਆ ਕਿ ਮਦਨ ਮੋਹਨ ਤੂੰ ਮੇਰੇ ਦਰਬਾਰੀ ਕਵੀਆਂ ਵਿੱਚ ਰਿਹਾ ਕਰ ਪਰ ਸੂਰਦਾਸ ਜੀ ਜਿਨ੍ਹਾਂ ਦਾ ਬਾਅਦ ਵਿੱਚ ਨਾਂ ਭਗਤ ਸੂਰਦਾਸ ਕਰਕੇ ਪ੍ਰਚਲਿਤ ਹੋਇਆ ਉਹਨਾਂ ਇਹ ਗੱਲ ਵੀ ਪ੍ਰਵਾਨਨਾ ਕੀਤੀ ਤੇ ਨੌਕਰੀ ਤਿਆਗ ਦਿੱਤੀ ਉਪਰਾਮਤਾ ਦੀ ਅਵਸਥਾ ਵਿੱਚ ਆਪ ਨਗਰ-ਨਗਰ ਘੁੰਮਦੇ ਰਹੇ ਇੱਕ ਜਵਾਨ ਮੁਟਿਆਰ ਦੀ ਸੁੰਦਰਤਾ ਨੇ ਮਦਨ ਮੋਹਨ ਭਾਵ ਸੂਰਦਾਸ ਜੀ ਦੇ ਮਨ ਨੂੰ ਸਰੀਰਕ ਸੁੰਦਰਤਾ ਵੱਲ ਪ੍ਰੇਰ ਲਿਆ ਜਦੋਂ ਮਦਨ ਮੋਹਨ ਭਾਵ ਸੂਰਦਾਸ ਜੀ ਉਸ ਔਰਤ ਦੇ ਘਰ ਪੁੱਜੇ ਤਾਂ ਮਨ ਵਿੱਚ ਵਿਚਾਰਨ ਲੱਗੇ ਕਿ ਜਗਤ ਦੀ ਬਿਆੰਤ ਰਚਨਾ ਵਿੱਚ ਸੁੰਦਰ ਇਸਤਰੀਆਂ ਦੀ ਘਾਟ ਨਹੀਂ ਕੱਲ ਤੋਂ ਇਸ ਕੱਲ ਨੂੰ ਇਸ ਔਰਤ ਤੋਂ ਵੀ ਸੁੰਦਰ ਔਰਤ ਸਾਹਮਣੇ ਆਈ ਇਹ ਅੱਖਾਂ ੱਟਣ ਗਈਆਂ ਅਤੇ ਪਿਆਰ ਬੰਧਨ ਪਾ ਬਠਣ ਗਈਆਂ ਤੇ ਜੀਵਨ ਵਿਅਰਥ ਹੀ ਲੰਘ ਜਾਵੇਗਾ ਪ੍ਰਭੂ ਕਿਰਪਾ ਨਾਲ ਸੂਰਦਾਸ ਜੀ ਦਾ ਮਨ ਵਿਸ਼ੇ ਵਿਕਾਰਾਂ ਦੇ ਭੈੜੇ ਸੰਕਲਪ ਤੋਂ ਉੱਪਰ ਉੱਠ ਗਿਆ ਸਰੀਰਾਂ ਦੀ ਬਾਹਰੀ ਸੁੰਦਰਤਾ ਦੀ ਤਾਂ ਆਤਮਕ ਪ੍ਰਭੂ ਪ੍ਰੀਤ ਦੀ ਡ੍ਰਿੜ ਲਾਲਸਾ ਉਤਪਨ ਹੋਈ ਉਪਰੋਕਤ ਵਿਚਾਰਾਂ ਅਧੀਨ ਸੂਰਦਾਸ ਜੀ ਨੇ ਆਖਿਆ ਕਿ ਇਹ ਸੁੰਦਰ ਮੁਟਿਆਰ ਦੋ ਸਲਾਈਆਂ ਗਰਮ ਕਰਕੇ ਲਿਆ ਉਹੀ ਮੁਟਿਆਰ ਕੁਝ ਸਮੇਂ ਪਿੱਛੋਂ ਸਲਾਈਆਂ ਗਰਮ ਕਰਕੇ ਲੈ ਆਈ ਫਿਰ ਮਦਨ ਮੋਹਨ ਨੇ ਆਖਿਆ ਕਿ ਇਹ ਸਲਾਈਆਂ ਮੇਰੀਆਂ ਅੱਖਾਂ ਵਿੱਚ ਫੇਰ ਦੇ ਉਹ ਮੁਟਿਆਰ ਤਾਂ ਨਾ ਮੰਨੀ ਪਰ ਸੂਰਦਾਸ ਨੇ ਦੋਵੇਂ ਸਲਾਈਆਂ ਉਸ ਪਾਸੋਂ ਫੜੀਆਂ ਅਤੇ ਆਪਣੀਆਂ ਅੱਖਾਂ ਵਿੱਚ ਫੇਰ ਲਈਆਂ ਅੱਖਾਂ ਦੀ ਜੋਤ ਜਾਂਦੀ ਰਹੀ ਉਸ ਦਿਨ ਤੋਂ ਮਦਨਮੋਹਨ ਸੂਰਦਾਸ ਬਣ ਗਿਆ। ਪ੍ਰੀਤ ਵਿੱਚ ਸੂਰਦਾਸ ਵੈਰਾਗੀ ਮਤਵਾਲਾ ਗਵਈਆ ਬਣ ਗਿਆ। ਅੱਖਾਂ ਤੋਂ ਬਿਨਾਂ ਮੁਸਾਫਰ ਦੀ ਉਹ ਕਿਹਾਈ ਇੱਕ ਨੇਤਰਹੀਣ ਪੁਰਸ਼ੀ ਮਹਿਸੂਸ ਕਰ ਸਕਦਾ ਹੈ। ਇੱਕ ਦਿਨ ਰਸਤੇ ਵਿੱਚ ਹੀ ਇੱਕ ਖੂਹ ਆ ਗਿਆ ਜਿਸ ਦੀ ਮੌਣ ਟੁੱਟੀ ਹੋਈ ਸੀ। ਰਸਤੇ ਵਿੱਚ ਆਦਮੀ ਵੀ ਕੋਈ ਨਾ ਮਿਲਿਆ ਜਿਸ ਤੋਂ ਰਸਤੇ ਬਾਬਤ ਪੁੱਛਿਆ ਜਾਂਦਾ। ਹੱਥ ਵਿੱਚ ਟੋਹਣੀ ਲੈ ਕੇ ਪੈਰਾਂ ਦੇ ਆਸਰੇ ਤੁਰਦੇ ਗਏ। ਖੂਹ ਦੇ ਨੇੜੇ ਪੁੱਜ ਕੇ ਪੈਰ ਉੱਕੜ ਗਿਆ। ਸੂਰਦਾਸ ਜੀ ਖੂਹ ਵਿੱਚ ਡਿੱਪ ਗਏ। ਕੁੱਝ ਉਚਾਰਨ ਵਾਲੇ ਵੀ ਘਰਾਂ ਨੂੰ ਜਾ ਚੁੱਕੇ ਸਨ ਸੰਧਿਆ ਹੋ ਚੁੱਕੀ ਸੀ ਰਾਤ ਪੈ ਗਈ ਨਾ ਕਿਸੇ ਵੇਖਿਆ ਨਾ ਹੀ ਕਿਸੇ ਨੇ ਸੂਰਦਾਸ ਨੂੰ ਖੂਬ ਵਿੱਚੋਂ ਕੱਢਿਆ ਖੂਬ ਵਿੱਚ ਡਿੱਗਦਿਆਂ ਹੀ ਸੂਰਦਾਸ ਜੀ ਪ੍ਰਭੂ ਸਿਮਰਨ ਵਿੱਚ ਐਸੇ ਜੁੜੇ ਪ੍ਰਭੂ ਕਿਰਪਾ ਨਾਲ ਪਾਣੀ ਥੋੜਾ ਸੀ ਜਿਸ ਕਾਰਨ ਸੂਰਦਾਸ ਜੀ ਡੁੱਬੇ ਤਾਂ ਨਾ ਰਾਤ ਭਰ ਕੋ ਲੋਤੇ ਰੱਬੀ ਰਜ਼ਾ ਵਿੱਚ ਪਰਮੇਸ਼ਰ ਦੀ ਬੰਦਗੀ ਵਿੱਚ ਮਗਨ ਰਹਿ ਸਾਰੀ ਰਾਤ ਬਤੀਤ ਹੋ ਗਈ ਦਿਨ ਚੜ੍ਹੇ ਲਾਗਲੇ ਪਿੰਡ ਦੇ ਵਸਨੀਕ ਜਦੋਂ ਡੰਗਰ ਚਾਰਨ ਵਾਸਤੇ ਰਸਤੇ ਲਾਗੋ ਲੰਗੇ ਤਾਂ ਉਹਨਾਂ ਨੇ ਸ੍ਰੀ ਕ੍ਰਿਸ਼ਨ ਹਰੇ ਕ੍ਰਿਸ਼ਨ ਹਰੇ ਕ੍ਰਿਸ਼ਨ ਦੀ ਆਵਾਜ਼ ਸੁਣੀ ਖੂਬ ਵਿੱਚ ਝਾਤ ਮਾਰੀ ਤਾਂ ਇੱਕ ਆਦਮੀ ਵੇਖਿਆ ਪੁੱਛਿਆ ਪਤਾ ਲੱਗਾ ਕਿ ਸੂਰਦਾਸ ਜੀ ਹਨ ਕੁਝ ਲੋਕ ਲੋਕ ਦੌੜੇ ਦੌੜੇ ਨਗਰ ਨੂੰ ਗਏ ਰਸੇ ਆਦਿਕ ਲਿਆਉਂਦੇ ਗਏ ਬੜੇ ਅਦਬ ਨਾਲ ਸੂਰਦਾਸ ਜੀ ਨੂੰ ਖੂਬ ਵਿੱਚੋਂ ਕੱਢਿਆ ਉਹਨਾਂ ਪ੍ਰੇਮੀ ਪੁਰਸ਼ਾਂ ਵਿੱਚੋਂ ਇੱਕ ਬੰਦੇ ਨੇ ਸੂਰਦਾਸ ਜੀ ਨੂੰ ਬਿੰਦਰਾਵਨ ਪਹੁੰਚਾ ਦਿੱਤਾ ਇੱਕ ਦਿਨ ਨਦੀ ਕਿਨਾਰੇ ਬੈਠੇ ਬੈਰਾਗ ਬਿਰਹਾ ਭਰੇ ਗੀਤ ਗਾਰਾ ਸੁਣ ਕੇ ਬਲਵਹਾ ਚਾਰੀਆ ਜੀ ਸੁਣ ਕੇ ਬਹੁਤ ਪ੍ਰਭਾਵਿਤ ਹੋਏ ਉਹਨਾਂ ਮਿਹਰ ਕਰਕੇ ਸੂਰਦਾਸ ਨੂੰ ਆਪਣਾ ਸ਼ਿਸ਼ ਬਣਾ ਲਿਆ ਗੁਰੂ ਦੀਖਿਆ ਦਿੱਤੀ ਤੇ ਨਾਲ ਹੀ ਆਸ਼ਰਮ ਵਿੱਚ ਲੈ ਗਏ ਜਿੱਥੇ ਕ੍ਰਿਸ਼ਨ ਜੀ ਦੀ ਉਪਮਾ ਵਿੱਚ ਸੂਰਦਾਸ ਜੀ ਨੇ ਇੱਕ ਮਹਾਨ ਗ੍ਰੰਥ ਸੂਰ ਸਾਗਰ ਲਿਖਿਆ ਆਪ ਜੀ ਸ੍ਰੀ ਕ੍ਰਿਸ਼ਨ ਭਗਤਾਂ ਵਿੱਚੋਂ ਇੱਕ ਮੰਨੇ ਪਰਮੰਨੇ ਭਗਤ ਹੋਏ ਇੱਕ ਵੇਰਾਂ ਪ੍ਰਭੂ ਕਿਰਪਾ ਨਾਲ ਸੂਰਦਾਸ ਜੀ ਨੂੰ ਅੱਖਾਂ ਦੀ ਮੁੜ ਰੋਸ਼ਨੀ ਉਦੋਂ ਪ੍ਰਾਪਤ ਹੋਈ ਜਦੋਂ ਪ੍ਰਭੂ ਨੇ ਪ੍ਰਤੱਖ ਦਰਸ਼ਨ ਬਖਸ਼ਿਸ਼ ਕੀਤੇ ਸੂਰਦਾਸ ਨੂੰ ਪ੍ਰਤੱਖ ਦਰਸ਼ਨਾਂ ਨਾਲ ਬ੍ਰਹਮ ਗਿਆਨ ਦੀ ਪ੍ਰਾਪਤੀ ਹੋਈ ਪਰ ਸੂਰਦਾਸ ਜੀ ਨੇ ਬੇਨਤੀ ਕੀਤੀ ਕਿ हे ਪ੍ਰਭੂ ਜੀ ਇਹਨਾਂ ਅੱਖਾਂ ਦਾ ਕੋਈ ਭਰੋਸਾ ਨਹੀਂ ਕਿਸ ਵੇਲੇ ਇਹ ਦੁਨਿਆਵੀ ਰੂਪ ਤੇ ਮੋਹਤ ਹੋ ਜਾਣ ਸੋ ਕਿਰਪਾ ਕਰੋ ਇਹਨਾਂ ਨੂੰ ਮੋੜ ਬੰਦ ਹੀ ਕਰ ਦਿਓ ਕਿਉਂਕਿ ਦਾਸ ਆਪ ਜੀ ਤੋਂ ਬਿਨਾਂ ਹੋਰ ਕਿਸੇ ਦੇ ਦਰਸ਼ਨ ਨਹੀਂ ਕਰਨਾ ਚਾਹੁੰਦਾ ਪ੍ਰਭੂ ਦੀ ਕਿਰਪਾ ਨਾਲ ਸੂਰਦਾਸ ਨਦਰੀ ਨਦਰ ਨੇ ਹਾਲ ਹੋ ਗਿਆ ਭਗਤੀ ਦਾ ਰੰਗ ਧੂਨ ਸਵਾਇਆ ਵਧ ਗਿਆ ਸੂਰਦਾਸ ਜੀ ਦਾ ਇੱਕ ਸ਼ਬਦ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਦਰਜ ਹੈ ਪਰ ਕਹਿੰਦੇ ਨੇ ਕਿ ਭਗਤ ਸੂਰਦਾਸ ਜੀ ਨੇ ਇਕੋ ਤੁਕ ਉਚਾਰੀ ਛਾੜ ਮੰਨ ਹਰ ਬੇਮੁਖਨ ਕੋ ਸੰਗ ਜੋ 1253 ਪੰਨੇ ਉੱਪਰ ਦਰਜ ਹੈ ਇਸ ਤੋਂ ਬਾਅਦ ਸੂਰਦਾਸ ਜੀ ਦੀ ਸਮਾਧੀ ਲੱਗ ਗਈ ਗੁਰੂ ਅਰਜਨ ਦੇਵ ਜੀ ਨੇ ਆਪ ਕਿਰਪਾ ਕਰਕੇ ਇਸ ਪੰਕਤੀ ਤੋਂ ਬਾਅਦ ਲਿਖਿਆ ਸ਼ਬਦ ਸੂਰਦਾਸ ਜੀ ਦੇ ਨਾਮ ਉਚਾਰ ਕੇ ਇਹਨਾਂ ਨੂੰ ਸਰੂਪਾ ਵਜੋਂ ਦਿੱਤਾ ਉਹ ਸ਼ਬਦ ਇਸ ਪ੍ਰਕਾਰ ਹੈ ਸਾਰੰਗ ਮਹੱਲਾ 5 ਸੂਰਦਾਸ ਇੱਕ ਓੰਕਾਰ ਸਤਿਗੁਰ ਪ੍ਰਸਾਦ ਹਰ ਕੇ ਸੰਗ ਬਸੇ ਹਰ ਲੋਕ ਤਨ ਮਨ ਅਰਪ ਸਰਬਸ ਸਭ ਅਰਪਿਓ ਅਨੰਦ ਸਹਿਜ ਧੁਨ ਝੋਕ ਰਹਾ ਦਰਸ਼ਨ ਦੇਖ ਭਏ ਨਿਰਭਿਕਈ ਪਾਏ ਹੈ ਸਗਲੇ ਥੋਕ ਆਨ ਬਸਤਿ ਸਿਉ ਕਾਜ ਨ ਕਸ਼ੂਐ ਸੁੰਦਰ ਬदन aloak ਸਿਆਮ ਸੁੰਦਰ ਤਜ ਆਨ ਜੋ ਚਾਹਤ ਜਿਉਂ ਕੁਸ਼ਤੀ ਤਨ ਜੋਕ ਸੂਰ ਦਾਸ ਮਨ ਪ੍ਰਭ ਹੱਥ ਲੀਨੋ ਦੀਨੋ ਇਹ ਉਪਰ ਲੋ